ਸਾਰਿਆਂ ਨੂੰ ਫਤਿਹ ਜੀ। ਅੱਜ ਇੱਕ ਖਬਰ ਪੜ੍ਹੀ ਅਖਬਾਰ ਦੇ ਵਿੱਚ, ਜਿਹਦੀ headline C "One of Punjab's wealthiest men Rajinder Gupta is Aam Aadmi Party nominee for Rajya Sabha bypoll." ਇਹ ਖਬਰ ਪੜ੍ਹ ਕੇ ਚਿੰਤਾ ਬਹੁਤ ਹੋਈ ਕਿ ਪੰਜਾਬ ਦੇ ਵਿੱਚ ਜਿੱਥੇ ਸਾਰੇ ਸਰਕਾਰ ਦੇ, ਪੰਜਾਬ ਦੇ ਲੋਕਾਂ ਦੇ ਜਿਹੜੇ ਵਸੀਲੇ ਸੀ, ਜਾਇਦਾਦਾਂ ਸੀ, ਉਹ ਵੇਚੀਆਂ ਜਾ ਰਹੀਆਂ ਸਰਕਾਰ ਵੱਲੋਂ, ਪਰ ਇੱਥੇ ਇੱਕ ਨਵੀਂ ਚੀਜ਼ ਜਿਹੜੀ ਤੁਹਾਨੂੰ ਕਿਤੇ ਦੇਖਣ ਨੂੰ ਨਹੀਂ ਮਿਲੂਗੀ ਕਿ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਜਾ ਰਹੀਆਂ ਆਮ ਆਦਮੀ ਪਾਰਟੀ ਵੱਲੋਂ। ਐਂਡ ਇਹ ਇਕੱਲੀ ਰਾਜ ਸਭਾ ਦੀ ਸੀਟ ਨਹੀਂ ਵਿਕ ਰਹੀ, ਇਹ ਦਿੱਲੀ ਕੇਂਦਰ ਦੇ ਵਿੱਚ ਜਿਹੜੀ ਪੰਜਾਬ ਦੀ ਆਵਾਜ਼ ਉੱਠਣੀ ਚਾਹੀਦੀ ਹੈ, ਉਹ ਆਵਾਜ਼ ਵੇਚੀ ਜਾ ਰਹੀ ਹੈ। ਉਹਨਾਂ ਕਾਰੋਬਾਰੀਆਂ ਦੇ ਹੱਥੀਂ ਇਹ ਵਿਕ ਰਹੀ ਹੈ ਜਿਨ੍ਹਾਂ ਨੇ ਉੱਥੇ ਜਾ ਕੇ ਪੰਜਾਬ ਦੀ ਗੱਲ ਨਹੀਂ ਕਰਨੀ। ਸਰਕਾਰ ਬਣਨ ਤੋਂ ਪਹਿਲਾਂ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਬੀਬੀ ਖਾਲੜਾ ਜੀ ਨੂੰ ਰਾਜ ਸਭਾ 'ਚ ਭੇਜਣਾ ਚਾਹੀਦਾ, ਕਿਉਂਕਿ ਬੜੀ ਵੱਡੀ ਕੁਰਬਾਨੀ ਹੈ ਉਹਨਾਂ ਦੀ। ਤੇ ਸਰਕਾਰ ਜਦੋਂ ਬਣ ਗਈ, ਉਸ ਤੋਂ ਬਾਅਦ ਕਿਵੇਂ ਭੁੱਲ ਗਏ ਭਗਵੰਤ ਮਾਨ ਜੀ? ਬੀਬੀ ਖਾਲੜਾ ਜੀ ਨੂੰ ਤਾਂ ਭੁੱਲ ਗਏ, ਤੇ ਹੁਣ ਕਿਹਨੂੰ ਬਣਾ ਰਹੇ ਆ? ਕਦੇ ਮਿੱਤਲ ਸਾਹਿਬ ਬਣਦੇ ਆ, ਕਦੇ ਅਰੋੜਾ ਸਾਹਿਬ ਬਣਦੇ ਆ, ਕਦੇ ਸਾਹਨੀ ਸਾਹਿਬ ਬਣਦੇ ਆ, ਤੇ ਹੁਣ ਰਜਿੰਦਰ ਗੁਪਤਾ ਜੀ ਬਣ ਰਹੇ। ਕਾਮਨ ਫੈਕਟਰ ਕੀ ਹੈ ਇਹਨਾਂ ਦੇ ਵਿੱਚ? ਕੋਈ ਕਹਿੰਦਾ ਨਾ L C M, lowest common factor. Common factor ਇਹਨਾਂ ਦੇ ਵਿੱਚ ਹੈ ਕਿ ਇਹ ਸਾਰੇ ਅਰਬਪਤੀ ਲੋਕ ਹੈ। ਅਰਬਪਤੀ ਲੋਕ ਹੈ ਜਿਹੜੇ ਪੰਜਾਬ ਦੇ ਪੰਜਾਬ ਵਾਸਤੇ ਕੁਝ ਨਹੀਂ ਕਰ ਸਕਦੇ, ਨਾ ਇਹਨਾਂ ਨੇ ਕਰਨਾ ਹੈ, ਕਿਉਂਕਿ ਕਿਸੇ ਨੂੰ ਈਡੀ ਦਾ ਡਰ ਹੈ, ਕਿਸੇ ਨੂੰ ਇਨਕਮ ਟੈਕਸ ਦਾ ਡਰ ਹੈ, ਕਿਸੇ ਨੂੰ ਸੀਬੀਆਈ ਦਾ ਡਰ ਹੈ। ਹੁਣ ਹੜ੍ਹਾਂ ਦੀ ਸਥਿਤੀ ਬਣੀ ਸੀ, ਤੁਸੀਂ ਇਹਨਾਂ ਕਾਰੋਬਾਰੀਆਂ ਚੋਂ ਦੱਸੋ, ਦਿੱਲੀ ਦੇ ਵਿੱਚ ਕਿਸੇ ਨੇ ਪੰਜਾਬ ਦੀ ਆਵਾਜ਼ ਚੁੱਕੀ ਜਾ ਕੇ? ਨਹੀਂ ਚੁੱਕ ਸਕਦੇ ਇਹ। ਹਾਂ, ਪਰ ਆਮ ਆਦਮੀ ਪਾਰਟੀ ਦੇ ਖਜ਼ਾਨੇ ਜ਼ਰੂਰ ਭਰ ਸਕਦੇ। ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਇਹ ਗੱਲ ਹੈ ਕਿ ਸੌ ਸੌ ਕਰੋੜ ਰੁਪਏ ਦੇ ਵਿੱਚ ਪੰਜਾਬ ਦੀ ਰਾਜ ਸਭਾ ਦੀਆਂ ਸੀਟਾਂ ਵੇਚੀਆਂ ਜਾ ਰਹੀਆਂ। ਬੀਬੀ ਖਾਲੜਾ ਵਰਗਿਆਂ ਨੂੰ ਭੁੱਲ ਗਏ, ਤੇ ਉਦੋਂ ਕਹਿੰਦੇ ਹੁੰਦੇ ਸੀ ਵਲੰਟੀਅਰਾਂ ਨੂੰ ਦੇਵਾਂਗੇ ਅਸੀਂ। ਮਰ ਗਏ ਵਲੰਟੀਅਰ ਵਿਚਾਰੇ ਲਿਖਦੇ ਲਿਖਦੇ ਕੰਧਾਂ ਤੇ ਇੱਕ ਮੌਕਾ ਕੇਜਰੀਵਾਲ ਨੂੰ। ਤੇ ਜਦੋਂ ਸਰਕਾਰ ਦਾ ਵੇਲਾ ਆਇਆ ਕਿਸੇ ਨੂੰ ਮੌਕਾ ਦੇਣ ਦਾ, ਤੇ ਫਿਰ ਮਿੱਤਲ ਸਾਹਿਬ ਤੇ ਅਰੋੜਾ ਸਾਹਿਬ ਤੇ ਫਿਰ ਗੁਪਤਾ ਸਾਹਿਬ। ਪਰ ਪੰਜਾਬ ਦੇ ਲੋਕ ਇਹ ਚੀਜ਼ਾਂ ਦੇਖ ਰਹੇ ਆ, ਇੱਕ ਇੱਕ ਚੀਜ਼ ਦਾ ਹਿਸਾਬ। ਜਿਹੜੀ ਸੌ ਸੌ ਕਰੋੜ ਦੇ ਵਿੱਚ ਪੰਜਾਬ ਦੀ ਆਵਾਜ਼ ਵੇਚੀ ਜਾ ਰਹੀ ਹੈ, ਉਹ ਬਾਰਾਂ ਤੇਰਾਂ ਮਹੀਨਿਆਂ ਬਾਅਦ ਜਦੋਂ ਚੋਣ ਆਊਗੀ, ਪੰਜਾਬ ਦੇ ਲੋਕ ਇੱਕ ਇੱਕ ਚੀਜ਼ ਦਾ ਹਿਸਾਬ ਲੈਣਗੇ। ਧੰਨਵਾਦ ਜੀ।